ਕਿ ਅੱਜ ਆਪਣਾ ਅੱਜ ਇਕੱਠੇ ਹੋਏ ਅਸੀਂ ਕਰਦੇ। ਵੇਖੋ ਮੇਰਾ ਨਾਮ ਇੰਦਰਿਆਰ ਸੰਸਾ ਹੈ ਮੌਜੂਦਾ ਐਮਸੀ ਆ ਮਾ ਧਾਰੀਵਾਲ ਦਾ ਤੇ ਬੜੀ ਸ਼ਰਮ ਵਾਲੀ ਗੱਲ ਸਾਨੂੰ ਵੀ ਬੜੀ ਸ਼ਰਮ ਆਂਦੀ ਜਦ ਲੋਕੀ ਪੁੱਛਦੇ ਹੈ ਕਿ ਯਾਰ ਤੁਹਾਡੇ ਹੁੰਦੇ ਆ ਤੁਹਾਡੇ ਹੁੰਦਿਆ ਕਿ ਐਨਾ ਰਾਸ਼ਾ ਕਿਉਂ ਨਹੀਂ ਤੁਸੀਂ ਨਗਰ ਕੌਂਸਲ ਦੇ ਵਿੱਚ ਗੱਲ ਕਰਦੇ ਨਗਰ ਕੌਂਸਲ ਚ ਕਿਉਂ ਨਹੀਂ ਗੱਲ ਕਰਦੇ ਤੁਸੀਂ ਅਸੀਂ ਗੱਲ ਕਰ ਚੁੱਕੇ ਆ ਕਹਿ ਕੇ ਥੱਕ ਚੁੱਕੇ ਆ ਪਰ ਤੁਸੀਂ ਹਾਲਾਤ ਵੇਖੋ ਹੁਣ ਸਾਡੇ ਕੋਲ ਸਾਡੇ ਕਿਸਨ ਯੂਥ ਮੋਰਚਾ ਦੇ ਪ੍ਰਧਾਨ ਜੀ ਆ ਲਾਬਾ ਮਸੀ ਜੀ ਮੈਂ ਕਿਸਨ ਯੂਥ ਮੋਰਚਾ ਦਾ ਚੇਅਰਮੈਨ ਪੰਜਾਬ ਸੋ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਆ ਯੋਜਨਾ ਬਣਾਈ ਹੈ ਇੱਕ ਪਲਾਨ ਕੀਤਾ ਮੁਹਿੰਮ ਸ਼ੁਰੂ ਕੀਤੀ ਹੈ ਕਿ ਅਸੀਂ ਜਿੰਨੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਆ ਇਹ ਵੇਖੋ ਇਹ ਬੰਦੇ ਇਹ ਹੀ ਆ ਜਿਹੜੇ ਮੌਜੂਦਾ ਸਰਕਾਰ ਚ ਆ ਠੀਕ ਹੈ ਜਿਹੜੇ ਮੌਜੂਦਾ ਸਰਕਾਰ ਚ ਉਹਨਾਂ ਦੇ ਕਬਜ਼ੇ ਆ ਉਹ ਕਬਜ਼ੇ ਹੀ ਛਡਾਵਾਂਗੇ ਹਰ ਬੰਦੇ ਨੂੰ ਇੱਕੋ ਨਜ਼ਰ ਨਾਲ ਦੇਖਿਆ ਜਾਊਗਾ ਇਹ ਨਹੀਂ ਕਿ ਗਰੀਬ ਨਾਲ ਕੋਈ ਗਰੀਬ ਮਾਰ ਹੋਏਗੀ ਕਿ ਗਰੀਬ ਨਾਲ ਚੁੱਕਿਆ ਜਾਵੇ ਜਿਹੜਾ ਮੌਜੂਦਾ ਸਰਕਾਰ ਦਾ ਬੰਦਾ ਉਹ ਰਹੇ ਹਰ ਬੰਦੇ ਨੂੰ ਤਰੀਕੇ ਦੇ ਨਾਲ ਇੱਕੋ ਹੀ ਅੱਖ ਨਾਲ ਦੇਖਿਆ ਜਾਊਗਾ ਅਸੀਂ ਇਹੋ ਚਾਹੁੰਦੇ ਆ ਕਿ ਆਪਣੇ ਆਪ ਹੀ ਜਿਹੜੇ ਇਹ ਕਬਜ਼ੇ ਨਜਾਇਜ਼ ਆ ਹਟਾ ਦਿਓ ਠੀਕ ਹੈ ਪ੍ਰਸ਼ਾਸਨ ਨੂੰ ਮੰਗ ਕੀਤੀ ਆ ਮੰਗ ਪੱਤਰ ਅਸੀਂ ਦੇਣ ਆਏ ਆ ਮੰਗ ਪੱਤਰ ਮੇਰੇ ਹੱਥ 'ਚ ਸੋ ਅਸੀਂ ਸਿਰਫ 3 ਦਿਨ ਦਾ ਅਸੀਂ ਇਸ ਵੇਲੇ ਲੈਣਾ ਕੋ 3 ਦਿਨ ਵਾਸਤੇ ਅਸੀਂ ਕਹਿਣਾ ਕਿ 3 ਦਿਨ ਦਾ ਉਹਨਾਂ ਨੂੰ ਟਾਈਮ ਦਿੱਤਾ ਵਕਿ 3 ਦਿਨ ਦੇ ਵਿੱਚ ਵਿੱਚ ਜਿਹੜੇ ਕਬਜ਼ੇ ਆ ਨਜਾਇਜ਼ ਉਹ ਹਟਾਏ ਜਾਣ ਨਹੀਂ ਤਾਂ ਅਸੀਂ ਫਿਰ ਦਰੀ ਬਿਸ਼ਾ ਕੇ ਰੋਡ ਤੇ ਬਹਾਂਗੇ ਪ੍ਰਸ਼ਾਸਨ ਫਿਰ ਹੱਲਾ ਕਰੇਗਾ ਅਸੀਂ ਵੀ ਹੱਲਾ ਕਰਾਂਗੇ ਠੀਕ ਹੈ ਹੱਲਾ ਕਰਕੇ ਅਸੀਂ ਇਹ ਨਜਾਇਜ਼ ਕਬਜ਼ੇ ਦੇ ਹਟਾਵਾਂਗੇ ਕੁਝ ਸਮਾਂ ਪਹਿਲੇ ਇਥੋਂ ਪੋਪੇਟ ਚੁੱਕੇ ਗਏ ਸੀਗੇ ਉਹਦੀ ਜਗ੍ਹਾ ਰੇੜੀਆਂ ਲੱਗੇ ਕੀ ਕੰਮ ਕਰਾਜੂ? ਦੇਖੋ ਇਹਦਾ ਕੀ ਫਾਇਦਾ ਹੋਇਆ ਸਾਨੂੰ ਥੋਕੇ ਚਗਾਉਂਦਾ। ਉਹ ਰੋਜ਼ਗਾਰ ਚੱਲਦਾ ਸੀ ਉਹਨਾਂ ਦੇ ਰੋਜ਼ਗਾਰ ਨੂੰ ਚਕਾਇਆ ਗਿਆ। ਉਹਨਾਂ ਦੀ ਰੋਟੀ 'ਤੇ ਲੱਤ ਮਾਰੀ ਗਈ। ਫੇਰ ਵੀ ਜੇ ਉਹਨਾਂ ਨੂੰ ਚਕਾਇਆ ਗਿਆ ਤੇ ਫੇਰ ਰੇੜੀਆਂ ਲਾਉਂਦਾ ਕੀ ਮਤਲਬ ਸੀਗਾ? ਠੀਕ ਹੈ। ਹੁਣ ਵੀ ਜੇ ਵੇਖਿਆ ਜਾਵੇ ਤੇ ਅਸੀਂ ਕਹਿੰਨੇ ਕਿ 1 ਕਰੋੜ ਤੇ 9 ਲੱਖ ਰੁਪਏ ਦੀ ਜਿਹੜਾ ਉਹਨੇ ਮੰਡੀ 'ਚ ਛੱਡ ਬਣਾਈ ਆ। ਠੀਕ ਹੈ। ਉਹਦਾ ਕੀ ਫਾਇਦਾ ਵਾ? ਮੰਡੀਆਂ ਦਾ ਕੋਈ ਰਸ਼ ਨਹੀਂ ਆ ਇੱਥੇ ਭਾਜੀ। ਮੰਡੀਆਂ ਦਾ ਕੋਈ ਲੈਣਾ ਦੇਣਾ ਨਹੀਂ। ਮੰਡੀਆਂ ਲੱਗਦੀਆਂ ਸਵੇਰ ਨੂੰ। ਸਵੇਰੇ ਸਵੇਰੇ ਤੜਕੇ ਜਿਹੜ ਰੇੜੀਆਂ ਜਿਹੜੀਆਂ ਉਹ ਪੈਲ ਦੇ ਆਧਾਰ ਦੇ ਚੁੱਕ ਕੇ ਜਿਹੜੀਆਂ ਵਾਂ ਉਹ ਮੰਡੀ 'ਚ ਲੈ ਕੇ ਜਾਈਆਂ ਜਾਂਣ ਤਾਂ ਕਿ ਇਹਦਾ ਰਸਕਤ ਹੋ ਸਕੇ ਕਿਉਂਕਿ ਜਿਹੜੇ ਹਾਲਾਤ ਹੈ ਧਾਰੀਵਾਲ ਦੇ ਅੱਜ ਬਣੇ ਹਾਲਾਤ ਪੂਰੇ ਜ਼ਿਲ੍ਹੇ ਵਿੱਚੋਂ ਸਭ ਤੋਂ ਮਾੜੇ ਹਾਲਾਤ ਹੈ ਧਾਰੀਵਾਲ ਦੇ ਆ ਦੇਖ ਲਓ ਤੁਸੀਂ ਤਿੰਨ ਤਿੰਨ ਘੰਟੇ ਡੇਢ ਡੇਢ ਘੰਟਾ ਦੋ ਦੋ ਘੰਟੇ ਜਾਮ ਨਹੀਂ ਖਤਮ ਹੁੰਦਾ ਇੱਥੋਂ ਤੇ ਕਈ ਇਹੋ ਜਿਹੇ ਪੇਸ਼ੈਂਟ ਆ ਜਿਹੜੇ ਵਿਚਾਰੇ ਵਿੱਚੇ ਫਸੇ ਰਹਿੰਦੇ ਆ ਤੇ ਕਈਆਂ ਦੇ ਤੇ ਮੈਨੂੰ ਲੱਗਦਾ ਮੇਰੀ ਜਾਨ ਚਲ ਗਈ ਹੋਣੀ ਆ ਜਿਹੜੇ ਹਾਲਾਤ ਆ ਸੋ ਅਸੀਂ ਬੇਨਤੀ ਕਰਨਾ ਪ੍ਰਸ਼ਾਸਨ ਨੂੰ ਵੀ ਠੀਕ ਹੈ ਐਸਐਸਓ ਸਾਹਿਬ ਨੂੰ ਫੋਨ ਕੀਤਾ ਪ੍ਰਧਾਨ ਜ ਉਹਨਾਂ ਨੂੰ ਅਸੀਂ ਇਹ ਆਪਣਾ ਮੰਗ ਪੱਤਰ ਦੇਣਾ ਵਾ ਸੋ ਅਸੀਂ ਬੇਨਤੀ ਕਰਦੇ ਹਾਂ ਮਾਰਕੀਟ ਵਾਲਿਆਂ ਨੂੰ ਰੇੜੀਆਂ ਵਾਲਿਆਂ ਨੂੰ ਕਿ ਆਪਣੇ ਆਪ ਹੀ ਜਿਹੜੀਆਂ ਰੇੜੀਆਂ ਉਹ ਰੋਡ ਦੇ ਉਪਰੋਂ 10-10 ਫੁੱਟ ਪਿੱਛੇ ਹਟਾ ਲਓ ਤਾਂ ਕਿ ਜਿਹੜਾ ਧਾਰੀਵਾਲ ਦੀ ਸੁੰਦਰਤਾ ਵਾ ਫੇਰ ਵਾਪਸ ਆ ਸਕੇ ਰੇੜੀਆਂ ਦੇ ਪਿੱਛੇ ਹਟਾਈਆਂ ਗਈਆਂ ਪਰ ਪੱਕੇ ਦੁਕਾਨਦਾਰਾਂ ਨੇ ਪੱਕੇ ਕਬਜ਼ੇ ਕੀਤੇ ਆ ਉਹਨਾਂ ਵੱਲ ਨਗਰ ਕਮੇਟਾ ਦਾ ਅਧਿਕਾਰੀ ਕੋਈ ਵੀ ਧਿਆਨ ਨਹੀਂ ਕਰਦਾ ਉਹਦੇ ਸਬੰਧ ਕੀ ਕਹਿਣਾ ਚਾਹੁੰਦੇ ਤੁਸੀਂ ਅਸੀਂ ਵੇਖੋ ਨਗਰ ਕਾਉਂਸਲ ਨੂੰ ਵੀ ਬੇਨਤੀ ਕਰਾਂਗੇ ਕਿ ਜੀਸੀਪੀ ਵੀ ਆ ਕੇ ਜਿਹੜੇ ਵੀ ਜਿਹੜੇ ਮੌਜੂਦਾ ਸਰਕਾਰ ਚ ਵੀ ਬੰਦੇ ਹੈਗੇ ਜਿਨ੍ਹਾਂ ਦੇ ਕਬਜ਼ੇ ਕੀਤੇ ਹੋਇਆ ਪੱਕੀਆਂ ਬਣਾ ਲੀਆਂ ਥੜੀਆਂ ਬਣਾ ਲੀਆਂ ਉਹਨਾਂ ਦੀ ਜੀਸੀਬੀ ਨਾਲੇ ਥੜੀਆਂ ਡਾਈਆਂ ਜਾਣ ਠੀਕ ਹੈ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖਿਆ ਜਾਵੇ ਕਿਸੇ ਨੂੰ ਇਹ ਨਾ ਹੋਵੇ ਕਿ ਯਾਰ ਇਹ ਬੰਦਾ ਪਾਰਟੀ ਦਾ ਵਾ ਆਮ ਆਦਮੀ ਪਾਰਟੀ ਦਾ ਇਹਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ ਆ ਗਰੀਬ ਬੰਦਾ ਇੱਥੇ ਐਕਸ਼ਨ ਹੋਇਆ ਇਹ ਚਾਹੁੰਦੇ ਕਿ ਸਾਰਿਆਂ ਨੂੰ ਇੱਕੋ ਅੱਖ ਨਾਲ ਵੇਖਿਆ ਜਾਵੇ ਤੇ ਜਿਨ੍ਹਾਂ ਨੇ ਨਜਾਇਜ਼ ਕਬਜ਼ੇ ਆ ਉਹ ਸਾਰੇ ਹਟਾਏ ਜਾਣ ਹਾਂਜੀ ਪ੍ਰਧਾਨ ਜੀ ਦੱਸ ਦਿਓ ਅੱਜ ਕ੍ਰਿਸ਼ਨ ਜੂਆ ਮੋਰਚਾ ਸਾਰਾ ਇਕੱਠਾ ਹੋਇਆ ਵਾ ਤੇ ਕੀ ਸਮੱਸਿਆ ਵਾ ਦੱਸ ਦਿਓ ਜੀ ਦਾ ਸਮੱਸਿਆ ਜੀ ਕਰੀਬ 4-5 ਮਹੀਨੇ ਤੋਂ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਕਿ ਧਾਰੀਵਾਲ ਚ ਹਰ 2 ਮਿੰਟ ਬਾਅਦ ਆ ਵੇਖੋ ਆਪਾਂ ਸਾਈਡ ਤੇ ਖੜੇ ਆਂ ਜਾਮ ਫੇਰ ਲੱਗ ਗਿਆ ਕਿਉਂਕਿ ਵਜ੍ਹਾ ਕਿਹੜੀ ਆ ਵਜ੍ਹਾ ਇਹ ਆ ਕਿ ਖਾਸ ਕਰਕੇ ਜਿਹੜੀਆਂ ਪੱਕੀਆਂ ਦੁਕਾਨਾਂ ਰੈਚੀ ਦੁਕਾਨਾਂ ਨੇ ਉਹਨਾਂ ਨੇ ਆਪਣੇ ਤੋਂ ਗੇੜ ਤੋਂ ਬਾਹਰ ਵੀ ਮਤਲਬ ਮੇਨ ਰੋਡ ਤੱਕ ਕਬਜ਼ਾ ਕੀਤਾ ਹੋਇਆ ਤੇ ਟ੍ਰੈਫਿਕ ਮਿੰਟ-ਮਿੰਟ ਦੇ ਜਾਮ ਹੁੰਦੀ ਆ ਰੇੜੀ ਥੇਲਿਆਂ ਵਾਲੇ ਮੈਂ ਜੇ ਹੁਣੇ ਦਿਖਾ ਰਿਹਾ ਕੈਮਰਾਮੈਨ ਆ ਵੇਖੋ ਫਾਸਟ ਫੂਡ ਵਾਲੀ ਰੇੜੀ ਬਿਲਕੁਲ ਰੋਡ ਦੇ ਉੱਪਰ ਲੱਗੀ ਹੋਈ ਆ ਆ ਸਾਰੇ ਰੇੜੀ ਥੇਲਾ ਰੋਡ ਦੇ ਉੱਪਰ ਲੱਗਾ ਹੁੰਦਾ ਤੇ ਹਰ ਕੱਲ ਮੈਂ ਠੀਕ 2:30 ਵਜੇ ਥਾਣੇੋਂ ਨਿਕਲਿਆ ਤੇ ਮੇਰੇ ਖਿਆਲ ਮੱਧੇ ਘੰਟੇ ਬਾਅਦ ਪੌਣੇ ਘੰਟੇ ਬਾਅਦ ਡੈਡਵਾ ਰੋਡ ਤੇ ਪਹੁੰਚਿਆ ਮਤਲਬ ਇਹਦੇ ਵਿੱਚ ਕੋਈ ਪੇਸ਼ੈਂਟ ਆ ਜਾਂਦਾ ਰੈਫਰ ਕੀਤਾ ਅੱਗੇ ਨਿਕਲਣਾ ਹੁੰਦਾ ਤੇ ਦੋ ਦੋ ਘੰਟੇ ਜਾਨ ਲੱਗਾ ਰਹਿਦਾ ਇੱਕ ਟਾਈਮ ਚ ਤੇ ਇਹ ਸਾਰੀ ਨਾਕਾਮੀਆਂ ਨਗਰ ਕੌਂਸਲ ਧਾਰੀਵਾਲ ਦੀ ਕੀ ਗੱਲ ਨਗਰ ਕੌਂਸਲ ਜਦੋਂ ਅਸੀਂ ਇੱਕ ਕਮਰੇ ਚ ਬਾਰੀ ਵੀ ਕੱਢਣੀ ਹੁੰਦੀ ਆ ਤੇ ਉਹਦਾ ਨਕਸ਼ਾ ਬਣਾਉਣਾ ਪੈਂਦਾ ਉਹਦੀ ਫੀਸ ਦੇਣੀ ਪੈਂਦੀ ਆ ਤੇ ਸ਼ਹਿਰ ਚ ਹਰ ਦੁਕਾਨਦਾਰ ਦੀ ਫੀਸ ਲਈ ਜਾਂਦੀ ਹੈ ਨਗਰ ਕੌਂਸਲ ਵੱਲੋਂ ਪਰ ਨਗਰ ਕੌਂਸਲ ਦੀਆਂ ਸਹੂਲਤਾਂ ਕਨੇ ਦੇਣੀਆਂ ਨੇ ਅਸੀਂ ਚਾਹਾਂਗੇ ਕੈਮਰਾਮੈਨ ਸਾਰੇ ਜਿੰਨੇ ਪੱਤਰਕਾਰ ਮੇਰੇ ਵੀਰ ਪਹੁੰਚੇ ਨੇ ਮੇਰੀ ਬੇਨਤੀ ਹੈ ਥੋੜਾ ਜਿਹਾ ਪਿੱਛੇ ਤੁਰੇ ਚੱਲੀਏ ਆਪਾਂ ਰੋਡ ਤੇ ਨਾਲ-ਨਾਲ ਜੋ ਮੁਸ਼ਕਲ ਹੈ ਪਬਲਿਕ ਦੀ ਉਹ ਦੱਸਦੇ ਜਾਈਏ ਸੋ ਅੱਜ ਕ੍ਰਿਸਚਨ ਜੁਵਾ ਮਹਤਾ ਪੰਜਾਬ ਵੱਲੋਂ ਤਾਰੀਵਾਲ ਦੇ ਵਿੱਚ ਸ਼ਹੀਦ ਭਗਤ ਸਿੰਘ ਚੌਂਕ ਤੇ ਨੌਜਵਾਨਾਂ ਦਾ ਇਕੱਠ ਹੋਇਆ ਹੈ ਕਿ ਅਸੀਂ ਸਿਰਫ ਪਬਲਿਕ ਦੀਆਂ ਸਹੂਲਤਾਂ ਵਾਸਤੇ ਪਬਲਿਕ ਨੂੰ ਇਹ ਪਿੱਛੇ ਦੇਖ ਲਓ ਪਬਲਿਕ ਦੀ ਪਰੇਸ਼ਾਨੀ ਨੂੰ ਦੇਖਦੇ ਆ ਕਿ ਪਬਲਿਕ ਕਿਦਾਂ ਪਰੇਸ਼ਾਨ ਹਾਂਜੀ ਸਰ ਧਾਰੀਵਾਲ ਚ ਹਮੇਸ਼ਾ ਹੀ ਟ੍ਰੈਫਿਕ ਦੀ ਸਮੱਸਿਆ ਰਹਿੰਦੀ ਆ ਅੱਜ ਇਹ ਕ੍ਰਿਸ਼ਣ ਜੂਆ ਫੋਟਾ ਵੱਲੋਂ ਵੀ ਕੱਟੇ ਹੋਏ ਆ ਤੇ ਇਹਨਾਂ ਨੇ ਤੁਹਾਨੂੰ ਮੈਂਬਰ ਰਿਪੋਰਟ ਦਿੱਤਾ ਵਾ ਤੇ ਇਹ ਨਹੀਂ ਆਮ ਕਰਤਾ ਕਿ ਇਹਨੇ ਅੱਜ ਕੋਈ ਕਾਰਵਾਈ ਕੀਤੀ ਆ ਰੇੜੀਆਂ ਵਾਲਿਆਂ ਤੇ ਪਸਾਹ ਕਰਤਾ ਪਰ ਦੇਖਣ ਚਾਹਿਆ ਕਿ ਆ ਤੁਹਾਡੇ ਸਾਹਮਣੇ ਪੱਤੀਆਂ ਦੁਕਾਨਾਂ ਵਾ ਜਿਨ੍ਹਾਂ ਨੇ 1600 ਫੁੱਟ ਕੇ ਮਾਤਾ ਕੀਤਾ ਵਾ ਤੇ ਇਹਨਾਂ ਨੂੰ ਹੀ ਕਦੋਂ ਰਿਮੂਵ ਕੀਤਾ ਜਾ ਰਿਹਾ ਜੀ ਇੱਕ ਵੀ ਪ੍ਰਸ਼ਾਸਨ ਦਾ ਕੰਮ ਆ ਜਿਹੜਾ ਆਪਾਂ ਪਹਿਲ ਦੇ ਆਧਾਰ ਤੇ ਸ਼ਹਿਰ ਦੇ ਵਿੱਚ ਕਰ ਰਹੇ ਆ ਜਿਹੜਾ ਕੋਈ ਇਹਨਾਂ ਨੇ ਮੈਮੋਰੰਡਮ ਦਿੱਤਾ ਆ ਜਿਹੜੀਆਂ ਦੁਕਾਨਾਂ ਬਹੁਤ ਅੱਗੇ ਵਧੀਆਂ ਹੋਈਆਂ ਵਾ ਇਹਦੇ ਸਬੰਧ ਈਓ ਸਾਹਿਬ ਨਾਲ ਮੀਟਿੰਗ ਹੋਈ ਸੀਗੀ ਈਓ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਵੀ ਕੰਮ ਕਰਨ ਵਾਲਾ ਵਾ ਆਪਾਂ ਕਰਾਂਗੇ ਲੇਕਿਨ ਜਿਹੜਾ ਇਹਨਾਂ ਕੋਲ ਟੈਕਸ ਵਗੈਰਾ ਲੈਂਦੇ ਨੇ ਜੋ ਦੁਕਾਨਦਾਰ ਆ ਜਿਹੜਾ ਆਪਣਾ ਕਮੇਟੀ ਘਰ ਨੂੰ ਟੈਕਸ ਭਰਦੇ ਨੇ ਲੇਕਿਨ ਜੂ ਇਹਨਾਂ ਦੀ ਮੈਜ਼ਰਮੈਂਟ ਵਾ ਉਹ ਤੇ ਈਓ ਹੀ ਦੱਸ ਸਕਦਾ ਆ ਬਾਕੀ ਜਿਹੜਾ ਸਾਡਾ ਦਾ ਅਸੀਂ ਸੜਕ ਦੇ ਉੱਤੋਂ ਰੋਡ ਦੇ ਉੱਤੋਂ ਜਿਹੜੀ ਕੋਈ ਚੀਜ਼ ਲਾਈ ਆ ਉਹਨੂੰ ਹਟਾਉਣ ਵਾਸਤੇ ਸਾਡੇ ਕਰਮਚਾਰੀ ਵੀ ਦਿਨ-ਰਾਤ ਹੀ ਦਿਨ ਕੰਮ ਕਰਦੇ ਨੇ ਅੱਜ ਜਿਹੜਾ ਮੰਗ ਪੱਤਰ ਦਿੱਤਾ ਹੈ ਉਹਦੇ ਵਿੱਚ ਇੱਕ ਤੇ ਬਾਸ ਸਾਡੇ ਦੇ ਨੇੜੇ ਕੋਈ ਪਲੱਸ ਵਾਸ਼ ਵਿਸ਼ਨ ਜਾਂ ਕੋਈ ਉਹ ਨਹੀਂ ਹੈਗਾ ਉਹਦੇ ਵਾਸਤੇ ਉਹ ਈਓ ਸਾਹਿਬ ਦੇ ਧਿਆਨ ਚ ਲਿਆ ਦਾਂਗੇ ਬਾਕੀ ਜਿਹੜਾ ਡੇੜੀਆਂ ਵਾਲਾ ਵਾ ਤਾਂ ਤੇ ਦੇਖਿਆ ਹੀ ਆ ਕਿ ਕਾਫੀ ਪਿਛੇ ਕਰਾਈ ਆ ਆ ਬਾਕੀ ਸਰਕਾਰ ਦੇ ਧਿਆਨ ਚ ਹੀ ਆਇਆ ਇਹਨਾਂ ਨੇ ਇੱਕ ਉੱਤੇ ਵੱਡਾ ਸ਼ੈੱਡ ਬਣਾਇਆ ਜਿਹੜੀ ਸਬਜ਼ੀ ਮੰਡੀ ਆ ਇਹ ਉੱਥੇ ਚਲੀ ਜਣੀ ਆ ਉਹਦੇ ਨਾਲ ਸਾਨੂੰ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਕਾਫੀ ਜਿਹੜੀਆਂ ਸਮੱਸਿਆਵਾਂ ਉਹ ਘਟ ਜੂਗੀ ਜਿਹੜੀ ਟ੍ਰੈਫਿਕ ਦੀ ਐ ਦੂਸਰਾ ਹਰੇਕ ਨੇ ਹੋੜ ਆਪਣੇ ਕੋਲ ਪਹਿਲਾਂ ਬਾਈਕ ਤੇ ਜਾਂਦੇ ਸੀਗੇ ਹੁਣ ਹਰੇਕ ਬੰਦੇ ਕੋ ਕਾਰ ਆ ਜਿਆਦਾ ਸਰਦੀ ਹੋਣ ਕਰਕੇ ਜਿਹੜੇ ਬਾਈਕ ਚੱਲਣੇ ਬੰਦ ਹੋਏ ਆ ਹਰੇਕ ਬੰਦਾ ਜਿਹੜਾ ਵੀ ਕੋਈ ਮਾਰਕੀਟ ਚ ਆਉਂਦਾ ਆਪਣੀ ਗੱਡੀ ਲੈ ਕੇ ਆਉਂਦਾ ਵਾ ਜਿਹਦੇ ਕਰਕੇ ਜਿਹੜਾ ਥੋੜੀ ਜੀ 2-4 ਦਿਨ ਇਹ ਸਮੱਸਿਆ ਹੈਗੀ ਆ ਉਹ ਵੀ ਆਪਾਂ ਇਹਨਾਂ ਦੀ ਕੋਸ਼ਿਸ਼ ਕਰ ਰਹੇ ਆ ਕਿ ਵੱਧ ਤੋਂ ਵੱਧ ਮੈਲ ਗਰਾਊਂਡ ਵਾਲੇ ਪਾਸੇ ਪਾਰਕਿੰਗ ਕਰਵਾਈ ਜਾਂਦੀ ਆ ਹੋਰ ਵੀ ਜਿਹੜਾ ਆਪਾਂ ਸਾਡੇ ਪੁਲਿਸ ਲੈਵਲ ਦੀ ਗੱਲ ਵਾ ਉਹ ਅਸੀਂ ਕਰਾਂਗੇ ਜਿਹੜਾ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਉਹਦੀ ਪਬਲਿਕ ਨੂੰ ਨਿਰਵਿਘਨ ਜਿਹੜਾ ਉਹ ਆਪਾਂ ਚਲਾਉਣ ਵਿੱਚ ਕੋਸ਼ਿਸ਼ ਕਰਾਂਗੇ ਇਹ ਜਿਹੇ ਟਾਸਕ ਹੈ